ਨੰਗਲ ਡੈਮ ਦੇ ਉੱਤੇ ਅੱਜ ਪੰਜਾਬ ਦੇ ਵਿੱਚ ਪਾਏ ਜਾਣ ਵਾਲੇ ਖਤਰਨਾਕ ਸੱਪਾਂ ਦੇ ਵਿੱਚੋਂ ਇੱਕ ਪ੍ਰਜਾਤੀ ਦਾ ਸੱਪ ਰਸਲ ਵਾਈਪਰ ਵੇਖਿਆ ਗਿਆ, ਜਿਸ ਨੂੰ ਕੁਝ ਨੌਜਵਾਨਾਂ ਦੇ ਵੱਲੋਂ ਗੱਡੀਆਂ ਰੋਕ ਕੇ ਸੜਕ ਪਾਰ ਕਰਨ ਦੇ ਵਿੱਚ ਮਦਦ ਕੀਤੀ ਗਈ। ਇਸ ਸੰਬੰਧੀ ਗੱਲਬਾਤ ਕਰਦਿਆਂ ਇਲਾਕੇ ਦੇ ਮਸ਼ਹੂਰ ਸਨੇਕ ਕੈਚਰ ਅਤੇ ਗੋਤਾਖੋਰ ਕਮਲਪ੍ਰੀਤ ਸੈਣੀ ਨੇ ਦੱਸਿਆ ਕਿ ਪੰਜਾਬ ਸੂਬੇ ਦੇ ਵਿੱਚ ਕੇਵਲ ਤਿੰਨ ਪ੍ਰਜਾਤੀਆਂ ਹੀ ਸਭ ਤੋਂ ਖਤਰਨਾਕ ਪ੍ਰਜਾਤੀਆਂ ਹਨ, ਜਿਨ੍ਹਾਂ ਦੇ ਵਿੱਚ ਕਾਮਨ ਕਰੇਟ, ਕੋਬਰਾ ਅਤੇ ਰਸਲ ਵਾਈਪਰ ਸ਼ਾਮਿਲ ਹਨ ਤੇ ਇਸ ਤੋਂ ਇਲਾਵਾ ਜਿੰਨੀਆਂ ਵੀ ਪ੍ਰਜਾਤੀਆਂ ਪੰਜਾਬ ਦੇ ਵਿੱਚ ਸੱਪਾਂ ਦੀਆਂ ਪਾਈਆਂ ਜਾਂਦੀਆਂ ਹਨ, ਉਹ ਜਾਂ ਤਾਂ ਬਿਨਾਂ ਜ਼ਹਿਰ ਤੋਂ ਹਨ ਤੇ ਜਾਂ ਉਹਨਾਂ ਦੇ ਵਿੱਚ ਜ਼ਹਿਰ ਬਹੁਤ ਘੱਟ ਹੁੰਦਾ ਹੈ, ਜਿਸ ਦੇ ਡੰਗਣ ਦੇ ਨਾਲ ਇਨਸਾਨ ਦੀ ਮੌਤ ਹੋਣ ਦਾ ਖਤਰਾ ਸਭ ਤੋਂ ਘੱਟ ਹੁੰਦਾ ਹੈ। ਕਮਲਪ੍ਰੀਤ ਸੈਣੀ ਨੇ ਦੱਸਿਆ ਕਿ ਰਸਲ ਵਾਈਪਰ ਦੇ ਵਿੱਚ ਮੌਜੂਦ ਹੀਮੋਟੌਕਸਿਨ ਜ਼ਹਿਰ ਦਾ ਅਸਰ ਦਿਲ ਤੇ ਹੁੰਦਾ ਹੈ ਤੇ ਵਿਅਕਤੀ ਨੂੰ ਗੰਭੀਰ ਖੂਨ ਦਾ ਰਿਸਾਵ ਹੋ ਸਕਦਾ ਹੈ, ਜਿਸ ਦੇ ਨਾਲ ਉਸ ਦੀ ਜਾਨ ਜਾ ਸਕਦੀ ਹੈ। ਤੇ ਇਸ ਤੋਂ ਇਲਾਵਾ ਕਾਮਨ ਕਰੇਟ ਅਤੇ ਕੋਬਰਾ ਦੇ ਵਿੱਚ ਨਿਊਰੋਟੌਕਸਿਨ ਜ਼ਹਿਰ ਹੁੰਦਾ ਹੈ, ਜਿਸ ਦਾ ਅਸਰ ਨਾੜੀ ਤੰਤਰ ਅਤੇ ਦਿਮਾਗ ਤੇ ਪੈਂਦਾ ਹੈ, ਜੋ ਕਿ ਜਾਨਲੇਵਾ ਸਾਬਿਤ ਹੋ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਵੀ ਤੁਹਾਨੂੰ ਕੋਈ ਸੱਪ ਨਜ਼ਰ ਆਉਂਦਾ ਹੈ ਤਾਂ ਸਾਵਧਾਨੀ ਵਰਤੋ ਤੇ ਸੱਪ ਫੜਨ ਦੇ ਕਿਸੇ ਮਾਹਰ ਵਿਅਕਤੀ ਨੂੰ ਬੁਲਾ ਕੇ ਹੀ ਇਸ ਨੂੰ ਕਾਬੂ ਕਰਨ ਦਾ ਯਤਨ ਕੀਤਾ ਜਾਵੇ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਉਹ ਤੁਸੀਂ ਤਾਂ ਜਾਓ ਸਾਰੇ, ਉਹ ਐ ਨੂੰ ਕੱਢ ਦੋ, ਉਹ ਐ ਨੂੰ ਕੱਢੀ ਜਾਓ। ਉਧਰ ਹੈ ਆਪਨੇ यहाँ से पीछे से बना लो। यही तो बड़े बड़े देखने मिले घर ਦੇ ਪਿੱਛੇ ਆ ਗਏ ਹੋ, ਉਹਦੇ ਜੰਗਲ ਹੀ ਹੈ ਨਾ।
ਅੱਛਾ।
ਪਿੰਡ 'ਚ ਤਾਂ ਨਿਕਲ ਜਾਣਾ ਬਾ ਹੁਣ ਹੋ ਗਿਆ ਘਾਹ ਤੋਂ ਚਲੋ ਜਾਣ ਦੋ ਵੀ, ਜਾਣ ਦੋ ਨਾ ਵੀ ਜਾਣ ਦੋ।
ਬਸ ਬਸ ਬਸ, ਚੱਲ ਜਾਣਾ। ਚੱਲ ਚੱਲ।
ਅੱਛੀ ਗੱਲ ਹੈ, ਬਹੁਤ ਅੱਛਾ।